ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਵੰਚਿਤ ਅਤੇ ਪਿਛੜੇ ਵਰਗਾਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਨ ਅਤੇ ਉਹਨਾਂ ਨੂੰ ਸਿੱਖਿਆ ਦੇ ਰਾਹੀਂ ਆਤਮ ਨਿਰਭਰ ਬਣਾਉਣ ਲਈ ਲਗਾਤਾਰ ਇਤਿਹਾਸਿਕ ਕਦਮ ਚੁੱਕ ਰਹੀ ਹੈ। ਇਹ ਪ੍ਰਗਟਾਵਾ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਲਈ ਚੱਲ ਰਹੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਅਧੀਨ ਹੁਣ ਤੱਕ ਚਾਰ ਕਰੋੜ ਸਤੱਤਰ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ, ਤਾਂ ਜੋ ਕੋਈ ਵੀ ਵਿਦਿਆਰਥੀ ਕੇਵਲ ਆਰਥਿਕ ਤੰਗੀ ਕਾਰਨ ਆਪਣੀ ਪੜ੍ਹਾਈ ਤੋਂ ਵਾਂਝਾ ਨਾ ਰਹੇ। ਉਹਨਾਂ ਕਿਹਾ ਕਿ ਸੂਬੇ ਭਰ ਵਿੱਚ ਦੋ ਲੱਖ ਬਾਹਠ ਹਜ਼ਾਰ ਤਿੰਨ ਸੌ ਤਿਹੱਤਰ ਵਿਦਿਆਰਥੀਆਂ ਵੱਲੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਤਹਿਤ ਅਰਜ਼ੀਆਂ ਦਿੱਤੀਆਂ ਗਈਆਂ ਹਨ, ਜੋ ਇਸ ਗੱਲ ਦਾ ਪ੍ਰਮਾਣ ਹੈ ਕਿ ਸਰਕਾਰ ਦੀਆਂ ਸਿੱਖਿਆ ਕਲਿਆਣ ਯੋਜਨਾਵਾਂ ਵਿਦਿਆਰਥੀਆਂ ਤੱਕ ਪ੍ਰਭਾਵਸ਼ਾਲੀ ਢੰਗ ਨਾਲ ਪਹੁੰਚ ਰਹੀਆਂ ਹਨ। ਡਾਕਟਰ ਬਲਜੀਤ ਕੌਰ ਨੇ ਅੱਗੇ ਕਿਹਾ ਕਿ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਇਸ ਸਕੀਮ ਲਈ ਦੋ ਸੌ ਪੰਤਾਲੀ ਕਰੋੜ ਰੁਪਏ ਦਾ ਬਜਟ ਉਪਲਬਧ ਕੀਤਾ ਗਿਆ ਹੈ, ਜੋ ਸਿੱਖਿਆ ਪ੍ਰਤੀ ਇਸ ਸਰਕਾਰ ਦੀ ਗੰਭੀਰਤਾ, ਸੰਵੇਦਨਸ਼ੀਲਤਾ ਅਤੇ ਦੂਰਦਰਸ਼ੀ ਸੋਚ ਨੂੰ ਦਰਸਾਉਂਦਾ ਹੈ। ਕੈਬਨਿਟ ਮੰਤਰੀ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਬੀਤੇ ਵਿੱਤੀ ਸਾਲ ਦੌਰਾਨ ਦੋ ਲੱਖ ਸੈਂਤੀ ਹਜ਼ਾਰ ਚਾਰ ਸੌ ਛਪੰਜਾ ਵਿਦਿਆਰਥੀਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਅਧੀਨ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਗਈ ਸੀ। ਡਾਕਟਰ ਬਲਜੀਤ ਕੌਰ ਨੇ ਜ਼ੋਰ ਦੇ ਕੇ ਕਿਹਾ, ਮਾਨ ਸਰਕਾਰ ਲਈ ਸਿੱਖਿਆ ਸਿਰਫ ਇੱਕ ਸਰਕਾਰੀ ਯੋਜਨਾ ਨਹੀਂ, ਸਗੋਂ ਸਮਾਜਿਕ ਨਿਆਂ ਦੀ ਮਜ਼ਬੂਤ ਨੀਂਹ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਦ੍ਰਿੜ ਵਚਨਬੱਧਤਾ ਹੈ ਕਿ ਕੋਈ ਵੀ ਗਰੀਬ ਜਾਂ ਵੰਚਿਤ ਪਿਛੋਕੜ ਤੋਂ ਆਉਣ ਵਾਲਾ ਵਿਦਿਆਰਥੀ ਸਿਰਫ ਆਰਥਿਕ ਕਾਰਨਾਂ ਕਰਕੇ ਆਪਣੀ ਪੜ੍ਹਾਈ ਅੱਧ ਵਿਚਕਾਰ ਨਾ ਛੱਡੇ। ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਬੰਨ ਬਣਾਉਣ ਦੀ ਸੇਵਾ ਦੇ ਵਿੱਚ ਲਗਾਤਾਰ ਜੁਟੇ ਹੋਏ ਹਨ। ਇਸ ਦੌਰਾਨ ਉਹਨਾਂ ਨੇ ਪੋਸਟ ਸਾਂਝੀ ਕਰ ਲਿਖਿਆ ਕਿ ਕੋਹਨੇਵਾਲ ਤੋਂ ਗੁਲਗੜ੍ਹ ਤੱਕ ਬਿਆਲੀ ਕਿਲੋਮੀਟਰ ਤੁਸੀਂ ਬੰਨ ਉੱਤੇ ਅਠਾਹਠ ਕਰੋੜ ਰੁਪਏ ਦੀ ਲਾਗਤ ਨਾਲ ਸੜਕ ਬਣਵਾ ਰਿਹਾ ਹਾਂ। ਅਜਨਾਲਾ ਦੇ ਵਿੱਚ ਹੜ੍ਹ ਦੇ ਸਮੇਂ ਇਹ ਬੰਨ ਵਹਿ ਗਿਆ ਸੀ ਅਤੇ ਪੰਜਾਹ ਤੋਂ ਵੱਧ ਪਿੰਡਾਂ ਦੇ ਵਿੱਚ ਵੱਡੀ ਮੁਸੀਬਤ ਆ ਗਈ ਸੀ। ਇਹ ਸੜਕ ਬਣਦਿਆਂ ਹੀ ਕਿਸਾਨਾਂ ਦੀਆਂ ਜ਼ਮੀਨਾਂ ਦੀ ਕੀਮਤ ਵਧੇਗੀ, ਖੇਤੀ ਆਸਾਨ ਹੋਵੇਗੀ, ਫੌਜ ਅਤੇ ਬੀਐਸਐਫ ਆਸਾਨੀ ਨਾਲ ਸਰਹੱਦੀ ਇਲਾਕਿਆਂ ਤੱਕ ਪਹੁੰਚ ਸਕੇਗੀ। ਕਿਸਾਨਾਂ ਦੀ ਸੱਤਰ ਸਾਲਾਂ ਦੀ ਮੰਗ ਪੂਰੀ ਹੋ ਰਹੀ ਹੈ।
ਘੋਨੇਵਾਲ ਤੋਂ ਲੈ ਕੇ ਗੁਲਗੜ੍ਹ ਤੱਕ ਤੁਸੀਂ ਬੰਨ ਆਪਾਂ ਬਣਾ ਰਹੇ, ਰੋਡ ਬਣਾ ਰਹੇ ਉੱਤੇ ਅਠਾਰਾਂ ਫੁੱਟ ਚੌੜੀ, ਉਹ ਦੇਖਣ ਆਏ ਸੀਗੇ। ਮੇਰੇ ਨਾਲ ਪੀ ਡਬਲਿਊ ਡੀ ਦੇ ਅਫਸਰ ਸਾਹਿਬਾਨ ਨੇ, ਠੇਕੇਦਾਰ ਸਾਹਿਬ ਨੇ, ਸਾਰੇ ਸੱਦਿਆ ਜਿਹੜੀ ਕੰਪਨੀ ਇਹਨੂੰ ਬਣਾ ਰਹੀ ਆ। ਆਪਾਂ ਇਹਦਾ ਕੰਮ ਦੇਖ ਰਹੇ ਸੀਗੇ। ਇਹਨਾਂ ਨੇ ਕਰੀਬ ਸੱਤ ਕਿਲੋਮੀਟਰ ਜਿਹੜਾ ਥੱਲੇ ਪਹਿਲਾਂ ਬੱਜਰ ਜਿਹੜਾ ਉਹ ਪਾਤਾ। ਕੰਮ ਬੜੀ ਸਪੀਡ ਨਾਲ ਚੱਲ ਰਿਹਾ, ਮਿੱਟੀ ਪੈ ਰਹੀ ਹੈ ਔਰ ਇਹ ਜਲਦੀ ਮੈਨੂੰ ਲੱਗਦਾ ਕਿ ਅਸੀਂ ਜੂਨ ਤੱਕ ਜਿਹੜਾ ਇਹਨੂੰ ਕੰਪਲੀਟ ਜਿਹੜਾ ਕਰ ਦਿਆਂਗੇ। ਔਰ ਜਿੱਦਣ ਇਹ ਬਣ ਗਿਆ ਸਰ, ਇਹ ਤੁਸੀਂ ਦੇਖੋ ਸਾਰਾ ਇਹ ਜੰਗਲ ਚ ਮੰਗਲ ਆ, ਬਿਲਕੁਲ ਹਿੰਦ ਪਾਕ ਬਾਰਡਰ ਦੇ ਕੰਢੇ ਤੇ, ਰਾਵੀ ਦਰਿਆ ਦੇ ਕੰਢੇ ਦੇ ਉੱਤੇ, ਇਹ ਸਾਰੀ ਰੋਡ ਦੇ ਉੱਤੇ ਜੰਗਲ ਹੀ ਜੰਗਲ ਹੈ। ਅੱਗੇ ਜੰਗਲ ਦੇ ਵਿੱਚੋਂ ਦੀ ਇਹ ਸੜਕ ਜਾਣੀ ਹੈ। ਇਹ ਆਪਣੇ ਕਰੀਬ ਪੰਜਾਹ ਸੱਠ ਪਿੰਡ ਇੱਦਾਂ ਦੇ ਆ ਜਿਨ੍ਹਾਂ ਨੂੰ ਸਿੱਧਾ ਇਹਦਾ ਫਾਇਦਾ ਹੋ ਜਾਣਾ। ਸਾਡੇ ਇੱਥੇ ਕਮਾਦ ਬਹੁਤ ਹੁੰਦਾ, ਗੰਨਾ ਹੁੰਦਾ, ਝੋਨਾ ਹੁੰਦਾ, ਕਣਕ ਬਹੁਤ ਹੁੰਦੀ ਆ, ਕਿਸਾਨਾਂ ਨੂੰ ਫਾਇਦਾ ਹੋਊਗਾ। ਸਾਡੀ ਜਿਹੜੇ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਨ ਵਾਲੇ ਸਾਡੇ ਫੌਜ ਦੇ ਜਵਾਨ, ਸਾਡੇ ਬੀ ਐਸ ਐਫ ਦੇ ਜਵਾਨ, ਸਾਡੀਆਂ ਦੂਸਰੀਆਂ ਪੈਰਾਮਿਲਟਰੀ ਫੋਰਸਸ ਜਿਹੜੀਆਂ, ਸਭ ਨੂੰ ਫਾਇਦਾ ਹੋਊਗਾ, ਕਿਉਂਕਿ ਇਸੇ ਰਾਹ ਜਾਂਦੇ ਸੀ ਤੇ ਰਾਹ ਬਹੁਤ ਜ਼ਿਆਦਾ ਖਰਾਬ ਸੀਗਾ, ਲੰਘਿਆ ਹੀ ਨਹੀਂ ਜਾਂਦਾ, ਇੰਨੇ ਐਕਸੀਡੈਂਟ ਹੁੰਦੇ ਸੀਗੇ। ਸੋ ਮੈਂ ਕੰਮ ਦੇਖਣਾ ਹੈ, ਬਹੁਤ ਵਧੀਆ ਕੰਮ ਚੱਲਦਾ। ਮੈਂ ਜਦੋਂ ਮੇਰਾ ਟਾਈਮ ਲੱਗਦਾ ਮੈਂ ਉਦੋਂ ਹੀ ਦੇਖਣ ਆਉਂਦਾ, ਕਿਉਂਕਿ ਮੇਰਾ ਡ੍ਰੀਮ ਪ੍ਰੋਜੈਕਟ ਹੈ। ਜਦੋਂ ਬਾਬਾ ਬੁੱਢਾ ਸਾਹਿਬ ਮੱਥਾ ਟੇਕਿਆ ਸੀ, ਇਲੈਕਸ਼ਨ ਸ਼ੁਰੂ ਕਰਨ ਲੱਗਿਆ, ਉਦੋਂ ਇਸ ਪ੍ਰੋਜੈਕਟ ਦੀ ਅਰਦਾਸ ਕੀਤੀ ਕਿ ਜੇ ਬਾਬਾ ਬੁੱਢਾ ਸਾਹਿਬ ਕਿਰਪਾ ਕਰਨਗੇ ਤੇ ਅਸੀਂ ਇਹਨਾਂ ਪਿੰਡਾਂ ਦੀ ਜ਼ਿੰਦਗੀ ਬਦਲ ਦਿਆਂਗੇ, ਜ਼ਮੀਨਾਂ ਦੇ ਰੇਟ ਬਦਲ ਦਿਆਂਗੇ। ਤੁਸੀਂ ਦੇਖਿਓ ਜਿੱਦਾਂ ਦੇ ਰੋਡ ਬਣ ਗਈ, ਇੱਥੇ ਕਿੱਦਾਂ ਜਿਹੜੀ ਛੋਟੀ ਇੰਡਸਟਰੀ ਆਉਂਦੀ ਆ, ਕਿੱਦਾਂ ਇੱਥੇ ਮਤਲਬ ਜਿਹੜਾ ਫਸਲਾਂ ਹੁੰਦੀਆਂ, ਕਿੱਦਾਂ ਜ਼ਮੀਨਾਂ ਦੇ ਰੇਟ ਵੱਧਦੇ ਆ। ਸੋ ਇਹ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਦੇ ਨਾਲ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ ਔਰ ਅਜਨਾਲੇ ਦੇ ਲੋਕਾਂ ਲਈ ਸਭ ਤੋਂ ਵੱਡਾ ਤੋਹਫਾ ਹੋਊਗਾ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।